ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਪਿਛਲੇ ਗਲੇ ਤੇ ਰੇਵ ਲੀਰ ਲਗਾਉਣੀ ਦੱਸਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਰੇਵ ਲੀਰ ਨੂੰ ਆਪਣੇ ਗਲੇ ਦੇ ਕਮੀਜ਼ ਦੇ ਸਿੱਧੇ ਪਾਸੇ ਰੱਖਣਾ ਗਾ। ਸਿੱਧੇ ਪਾਸੇ ਰੱਖ ਕੇ ਦੇਖੋ, ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲੈਣੀ ਆ। ਜਿੱਦਾਂ ਆਪਣਾ ਗੋਲ ਸ਼ੇਪ ਦੇ ਵਿੱਚ ਗਲਾ ਗਾ, ਉਸੇ ਤਰ੍ਹਾਂ ਹੀ ਆਪਾਂ ਆਪਣੀ ਰੇਬ ਪੱਟੀ ਨੂੰ ਘੁਮਾਈ ਜਾਣਾ ਤੇ ਸਿਲਾਈ ਲਗਾਈ ਜਾਣੀ ਆ। ਆ ਲਓ ਜੀ, ਆਪਣੀ ਰੇਬ ਪੱਟੀ ਲੱਗ ਚੁੱਕੀ ਆ। ਹੁਣ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਨੇ, ਇਸ ਤਰ੍ਹਾਂ ਲਗਾ ਲੈਣੇ ਨੇ। ਦੇਖੋ ਜੀ, ਆਪਾਂ ਕੱਟ, ਇਹ ਕੱਟ ਲਗਾਉਣ ਦੇ ਨਾਲ ਕੀ ਹੁੰਦਾ, ਜਦੋਂ ਆਪਾਂ ਫੋਲਡ ਕਰਦੇ ਆ ਨਾ ਤਾਂ ਬਹੁਤ ਹੀ ਆਸਾਨੀ ਦੇ ਨਾਲ ਫੋਲਡ ਹੋ ਜਾਂਦਾ। ਹੁਣ ਆਪਾਂ ਕੱਪੜੇ ਨੂੰ ਅੰਦਰ ਨੂੰ ਫੋਲਡ ਕਰ ਲਿਆ, ਸਿਰਫ ਆਪਾਂ ਅੱਧਾ ਅੱਧਾ ਇੰਚ ਬਾਹਰ ਛੱਡਿਆ। ਦੇਖੋ, ਇਸ ਤੋਂ ਜ਼ਿਆਦਾ ਨਹੀਂ ਛੱਡਣਾ ਤੇ ਇਸ ਤਰ੍ਹਾਂ ਜੀ ਇਹਦੇ ਉੱਪਰ ਇੱਕ ਆਪਾਂ ਸਿਲਾਈ ਲਗਾ ਲੈਣੀ ਆ। ਹਾਂ ਲਓ ਜੀ, ਆਪਾਂ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਪ੍ਰੈਸ ਕਰਾਂਗੇ। ਪ੍ਰੈਸ ਦੇਖੋ, ਆਪਾਂ ਨਾ ਸੈਂਟਰ ਚੋਂ ਕਰਨੀ ਸ਼ੁਰੂ ਕਰਨੀ ਆ। ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਬਹੁਤ ਹੀ ਆਸਾਨੀ ਦੇ ਨਾਲ ਪਿਛਲੇ ਗਲੇ ਤੇ ਰੇਵ ਲੀਰ ਲਗਾ ਕੇ ਆਪਾਂ ਗਲਾ ਤਿਆਰ ਕਰ ਸਕਦੇ ਹਾਂ। ਦੇਖੋ, ਆਪਾਂ ਸੈਂਟਰ ਚੋਂ ਪ੍ਰੈਸ ਕਰਨੀ ਸ਼ੁਰੂ ਕੀਤੀ ਹੈ ਨੀਚੇ ਤੋਂ। ਆ ਲਓ ਜੀ, ਆਪਣਾ ਪਿਛਲਾ ਗਲਾ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਉੱਪਰ ਤਰਪਾਈ ਕਰ ਸਕਦੇ ਹਾਂ। ਦੇਖੋ, ਕੋਈ ਵੀ ਵਲ ਨਹੀਂ ਪਿਆ ਹੈਗਾ। ਆ ਦੇਖੋ, ਇਸ ਤਰ੍ਹਾਂ ਤੁਹਾਨੂੰ ਆਪਾਂ ਸਿੱਧਾ ਕਰਕੇ ਵੀ ਦਿਖਾਉਣੇ ਆ। ਆ ਦੇਖੋ ਜੀ, ਆਪਣੇ ਗਲੇ ਵਿੱਚ ਕੋਈ ਵੀ ਵਲ ਨਹੀਂ ਪਿਆ। ਬਹੁਤ ਹੀ ਸੌਖਾ ਤੇ ਆਸਾਨ ਤਰੀਕੇ ਦੇ ਵਿੱਚ ਆਪਾਂ ਆਪਣਾ ਪਿਛਲੇ ਗਲੇ ਤੇ ਰੇਬ ਪੱਟੀ ਲਗਾ ਕੇ ਗਲਾ ਤਿਆਰ ਕਰ ਸਕਦੇ ਹਾਂ। ਜੇ ਤੁਹਾਨੂੰ ਆਪਣਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. ਧੰਨਵਾਦ ਜੀ।